ਤੇ ਇਹਨਾਂ ਲਈ ਜਦ ਮੈਂ ਵੇਹਣਾ ਉਦੋਂ ਢਾਈ ਨਿਕਲ ਜਾਣੀ।
ਡਾਕਟਰਾਂ ਦੇ ਕੈਂਸਰ।
ਹੂੰ।
ਡਾਕਟਰਾਂ ਨੇ ਹੁਣ ਜਵਾਬ ਦੇ ਤਾ।
ਅਸੀਂ ਮੰਗ ਕੇ ਲਿਆਉਣੇ ਦਾਣਾ ਪਾਣੀ ਕਿਤੇ ਤੇ ਫੇਰ ਅਸੀਂ ਖਾਂਦੇ ਲਿਆ।
ਆਂਢ ਗੁਆਂਢ ਭੈਣ ਭਰਾ ਰੋਟੀ ਦਿੰਦੇ ਆ ਪਕਾ ਕੇ ਤੇ ਉਹ ਖਾ ਲਈਦੀ ਆ, ਨਹੀਂ ਤੇ ਇਸ ਤਰ੍ਹਾਂ ਚੁੱਪ ਕਰਕੇ ਇਹਨਾਂ ਦੇ ਲਾਗੇ ਭੁੱਖੇ ਤਿਹਾਏ ਬੈਠੇ ਰੋਈ ਜਾਂਦੇ। ਨੂੰਹ ਪੁੱਤ ਦਾ ਜਦੋਂ ਮੈਂ ਮੂੰਹ ਵੇਹਣੀ, ਮੈਨੂੰ ਡੋਬ ਪੈਂਦੇ, ਨਾ ਮੈਂ ਮਰਨ ਜੋਗੀ ਨਾ ਮੈਂ ਜੀਣ ਜੋਗੀ। ਬੱਚਿਓ, ਸਾਨੂੰ ਦਾਦੀ ਦਾਦੇ ਨੂੰ ਇਹੋ ਕੋਈ ਔਰ ਲੱਗ ਜਾਂਦੀ, ਦੁੱਖ ਲੱਗ ਜਾਂਦਾ ਸਾਨੂੰ, ਸਾਡਾ ਪੋਤਰੇ ਪੋਤਰੀਆਂ ਸੰਭਾਲ ਲੈਂਦੇ, ਇਹਨਾਂ ਨੂੰ ਅਸੀਂ ਨਹੀਂ ਸਾਂਭਣ ਜੋਗੇ। ਹਾਂ, ਬੜਾ ਪੁੱਤ ਦੁੱਖ ਆ ਰਾਜੇ ਪੁੱਤ।
ਇੱਕ ਵਾਰੀ ਉੱਥੇ ਇਹਨੇ ਫਰੀਦਕੋਟ ਮੈਡੀਕਲ 'ਚ ਹੀ ਆਖਿਆ ਵਾ ਵੀ ਮੈਨੂੰ ਰੋਗ ਲੱਗ ਜਾਂਦਾ, ਮੇਰੀ ਭੈਣ ਨੂੰ ਲੱਗ ਜਾਂਦਾ, ਮੇਰੇ ਭਰਾ ਨੂੰ ਰੋਗ ਨਾ ਲੱਗਦਾ ਏ, ਜਿਸ ਤਰ੍ਹਾਂ ਮੇਰਾ ਭਰਾ ਇਸ ਹਾਲਾਤ ਦੇ ਵਿੱਚ ਰੋਂਦਾ ਪਿਆ ਵਾ। ਤੇ ਕਈ ਵਾਰ ਗੋਲੀ ਤੋਂ ਵੀ ਤਰਸੀਦਾ ਵੀ ਇਹਨਾਂ ਨੂੰ ਪੈਸਾ ਹੋਵੇ ਤੇ ਗੋਲੀ ਲਿਆਣ ਕੇ ਇਹਨਾਂ ਨੂੰ ਦੇ ਦਈਏ।
ਬੇਟੇ ਦੇ ਨਾਲ ਦਵਾਈ ਲੈਣ ਗਈ ਸੀ, ਉੱਥੇ ਦੀ ਹਾਲਤ ਵੇਖਿਆ ਹਸਪਤਾਲ, ਇਹਨੇ ਪਤਾ ਨਹੀਂ ਵੀ ਟੈਨਸ਼ਨ ਲੈ ਲਈ, ਕੀ ਹਿਸਾਬ ਕਿਤਾਬ ਬਣਿਆ, ਮੁੜ ਕੇ ਇਹਨੂੰ ਮਤਲਬ ਡਾਊਨ ਹੁੰਦੀ ਹੁੰਦੀ ਜ਼ਿਆਦਾ ਡਾਊਨ ਹੋ ਗਈ।
ਹੂੰ। ਜਦੋਂ ਅੱਜ ਜਵਾਨ ਪੁੱਤ ਤੇ ਧੀ ਨੂੰ ਮੰਜੇ ਤੇ ਪਏ ਦੇਖਦੇ ਹੋ ਤਾਂ ਮਨ ਦੇ ਵਿੱਚ ਦੁੱਖ ਤੇ ਹੁੰਦਾ ਹੋਣਾ।
ਹੁਣ ਤੇ ਪੈਸੇ ਕੋਲੋਂ ਇਹ ਘਰੇ ਮਤਲਬ ਪਏ ਆ ਲੰਮੇ, ਇਲਾਜ ਨਹੀਂ ਕਰਾਇਆ ਗਿਆ।
ਦੁੱਖ ਨਹੀਂ ਜਰਿਆ ਜਾਂਦਾ ਬੇਟਾ ਵੇਖ ਕੇ ਮਹਾਰਾਜ ਬਹੁਤ।
ਬੱਚਾ ਸ਼ੁਰੂ ਤੋਂ ਹੀ ਅੰਮ੍ਰਿਤਧਾਰੀ ਸੀ ਇਹ?
ਇਹ ਅੰਮ੍ਰਿਤਧਾਰੀ ਬਹੁਤ, ਬੱਚਾ ਮੇਰਾ ਸੋਹਣਾ ਸੀ, ਇੱਕੋ ਲੱਖ।
ਗਰੀਬੀ ਇੱਕ ਅਜਿਹੀ ਸ਼ੈ ਆ ਜਿਹੜੀ ਮਹਾਨ ਬੰਦਿਆਂ ਨੂੰ ਵੀ ਗੁਰਬਤ ਦੀ ਜ਼ਿੰਦਗੀ ਜਿਉਣ ਵਾਸਤੇ ਮਜਬੂਰ ਕਰ ਦਿੰਦੀ ਹੈ। ਤਰਨ ਤਾਰਨ ਦੇ ਪਿੰਡ ਧੁੰਨ ਢਾਏ ਵਾਲਾ ਦੇ ਵਿੱਚ ਮੌਜੂਦ ਹਾਂ ਤਾਂ ਇੱਥੇ ਇੱਕ ਉਹ ਪਰਿਵਾਰ ਹੈ ਜਿਹੜੇ ਪਰਿਵਾਰ ਦਾ ਇੱਕ ਬੱਚਾ ਇਸ ਦੁਨੀਆ ਤੋਂ ਐਕਸੀਡੈਂਟ ਦੇ ਰੂਪ ਦੇ ਵਿੱਚ ਚਲਾ ਜਾਂਦਾ, ਤਾਂ ਇੱਕ ਜਿਹੜਾ ਇਕਲੌਤਾ ਪੁੱਤ ਸੀ ਉਹ ਵੀ ਮੰਜੇ ਤੇ ਪੈ ਜਾਂਦਾ ਹੈ ਤੇ ਉਹਦੇ ਫਿਕਰ ਦੇ ਵਿੱਚ ਇੱਕ ਧੀ ਜਿਹੜੀ ਹੈ ਆਪਣੇ ਭਰਾ ਦੇ ਵਿਯੋਗ ਦੇ ਵਿੱਚ ਮੰਜੇ ਤੇ ਪੈ ਜਾਂਦੀ ਹੈ। ਪਰਿਵਾਰ ਆਰਥਿਕ ਤੌਰ ਤੇ ਦਿਹਾੜੀ ਕਰਕੇ, ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਹੈ, ਬੱਚਿਆਂ ਦੀਆਂ ਦਵਾਈਆਂ ਚਲਾਉਂਦਾ ਹੈ, ਪਰ ਇਹ ਪਰਿਵਾਰ ਅੱਜ ਬੇਵੱਸ ਹੋ ਚੁੱਕਾ ਹੈ। ਇਹਨਾਂ ਦੇ ਵੱਲੋਂ ਸਾਡੇ ਤੱਕ ਅਪਰੋਚ ਕੀਤਾ ਗਿਆ ਤਾਂ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਇਸ ਪਰਿਵਾਰ ਦੀ ਤੰਗੀ ਤੁਸ਼ੀ ਹੈ ਉਹਨਾਂ ਨੂੰ ਤੁਹਾਡੇ ਦਰਮਿਆਨ ਲੈ ਸਕੀਏ ਔਰ ਤੁਸੀਂ ਇਹਨਾਂ ਪਰਿਵਾਰ ਇਸ ਪਰਿਵਾਰ ਦੀ ਬਾਂਹ ਫੜ ਕੇ ਇਹਨਾਂ ਦੀ ਜ਼ਰੂਰ ਮਦਦ ਕਰੋ। ਸਭ ਤੋਂ ਪਹਿਲਾਂ ਇਹ ਪਿੰਡ ਵਾਲੇ ਪਰਿਵਾਰ ਜਿੰਨੇ ਵੀ ਇਹ ਲੋਕ ਨੇ ਇਹਨਾਂ ਦੇ ਨਾਲ ਸੰਬੰਧਿਤ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਇਹਨਾਂ ਬੱਚਿਆਂ ਦਾ ਪਿਤਾ ਸਾਡੇ ਨਾਲ ਹੈ, ਗੱਲਬਾਤ ਕਰਦੇ ਕਰਦੇ ਹਾਂ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਜੱਦੀ ਪੁਰਸ਼ੀ ਤੁਸੀਂ ਇਸੇ ਪਿੰਡ 'ਚ ਰਹਿ ਰਹੇ ਹੋ?
ਨਹੀਂ ਜੀ, ਮਤਲਬ ਤੀਹ ਸਾਲ ਹੋ ਗਏ ਇੱਥੇ ਆਇਆ ਨੂੰ।
ਤੀਹ ਸਾਲ ਹੋ ਗਏ।
ਹਾਂਜੀ।
ਤੇ ਇਹ ਜਿਹੜੇ ਬੱਚੇ ਆ ਤੁਹਾਡੇ ਕਿੰਨੇ ਕੁ ਸਮੇਂ ਤੋਂ ਮੰਜੇ ਤੇ ਪਏ ਆ?
ਬੇਟੇ ਨੂੰ ਢਾਈ ਸਾਲ ਹੋ ਗਏ ਤੇ ਬੇਟੀ ਨੂੰ ਸਾਲ ਹੋ ਗਿਆ।
ਹੂੰ।
ਢਾਈ ਸਾਲ ਹੋ ਗਏ ਤੇ ਸਾਲ ਹੋ ਗਿਆ।
ਹਾਂਜੀ।
ਸਮੱਸਿਆ ਕੀ ਬੱਚੇ ਨੂੰ ਕੀ ਸਮੱਸਿਆ ਆ?
ਕੈਂਸਰ ਦੀ ਸ਼ਿਕਾਇਤ ਆ ਜੀ।
ਹੂੰ।
ਹਾਂਜੀ, ਕੈਂਸਰ ਦੀ ਸ਼ਿਕਾਇਤ ਆ ਅਤੇ ਮਤਲਬ ਇਲਾਜ ਕਰਾਇਆ ਵਾ ਅਤੇ ਨਹੀਂ, ਮਤਲਬ ਹੁਣ ਡਾਕਟਰ ਨੇ ਜਵਾਬ ਦੇ ਦਿੱਤਾ।
ਹੂੰ।
ਪੈਸੇ ਖਣੂ ਇਹਨੂੰ ਘਰੇ ਲੈ ਜਾਓ, ਇਹਦੀ ਸੇਵਾ ਕਰੋ ਜਾ ਕੇ।
ਅੱਛਾ, ਉਹਨੂੰ ਮਤਲਬ ਜਵਾਬ ਦੇਤਾ। ਤੇ ਜਿਹੜਾ ਤੁਹਾਡਾ ਬੱਚੀ ਦਾ ਫਿਰ ਮੰਜੇ ਤੇ ਪੈਣ ਦਾ ਇਹਨਾਂ ਦਾ ਕੀ ਕਾਰਨ ਹੈ?
ਹਾਂਜੀ।
ਕਿ ਭਰਾ ਦਾ ਕੋਈ ਦੁੱਖ ਹੈ ਮਨ ਤੇ, ਇਸੇ ਦੀ ਚੀਜ਼ ਦੀ ਚਿੰਤਾ ਕੀਤੀ ਇਹਨਾਂ ਨੇ ਵੀ?
ਮਤਲਬ ਇਹ ਦਵਾਈ ਨਾਲ ਨਾਲ ਗਈ ਬੇਟੀ, ਬੇਟੇ ਦੇ ਨਾਲ ਦਵਾਈ ਲੈਣ ਗਈ ਸੀ।
ਹੂੰ। ਹੂੰ।
ਉੱਥੇ ਦੀ ਹਾਲਤ ਵੇਖਿਆ ਹਸਪਤਾਲ, ਇਹਨੇ ਪਤਾ ਨਹੀਂ ਵੀ ਟੈਨਸ਼ਨ ਲੈ ਲਈ, ਕੀ ਹਿਸਾਬ ਕਿਤਾਬ ਬਣਿਆ, ਮੁੜ ਕੇ ਇਹਨੂੰ ਮਤਲਬ ਡਾਊਨ ਹੁੰਦੀ ਹੁੰਦੀ ਜ਼ਿਆਦਾ ਡਾਊਨ ਹੋ ਗਈ।
ਪਹਿਲਾਂ ਤੰਦਰੁਸਤ ਸੀਗੇ, ਨਾਲ ਜਾਂਦੀ ਰਹੇ ਬੱਚੇ ਦੇ।
ਹਾਂ, ਪਹਿਲੋਂ ਦਵਾਈ ਲੈਣ ਜਾਂਦੀ ਰਹੀ ਨਾਲ ਅਤੇ ਮੁੜ ਕੇ ਸਾਲ ਹੋ ਗਿਆ, ਹੁਣ ਜ਼ਿਆਦਾ ਡਾਊਨ ਹੋ ਗਈ।
ਹੂੰ। ਦਵਾਈ ਕਿੱਥੋਂ ਚੱਲਦੀ ਸੀ?
ਦਵਾਈ ਇਹਦੀ ਮੈਡੀਕਲ ਹਸਪਤਾਲ
ਹੂੰ।
ਫਰੀਦਕੋਟ।
ਇਹਨਾਂ ਦੋਨਾਂ ਦਾ ਆਪਸ 'ਚ ਕਿੰਨਾ ਕੁ ਪਿਆਰ ਸੀਗਾ?
ਬਹੁਤ ਜ਼ਿਆਦਾ ਜੀ, ਬਹੁਤ ਪਿਆਰ ਇਹਨਾਂ ਦਾ।
ਹੂੰ।
ਹਾਂਜੀ।
ਕਿ ਜਿਹੜਾ ਭੈਣ ਦਾ ਮੈਂਟਲੀ ਤੌਰ ਤੇ ਅਪਸੈਟ ਹੋਣ ਦਾ ਕਾਰਨ ਫਿਰ ਭਰਾ ਨੂੰ ਜਿਹੜੀ ਲੱਗੀ ਬਿਮਾਰੀ ਹੈ, ਇਹੀ ਕਾਰਨ ਹੈ ਅਸਲ 'ਚ?
ਹਾਂਜੀ, ਇਹੋ ਕਾਰਨ ਆ ਜੀ, ਇਹਨੇ ਟੈਨਸ਼ਨ ਲੈ ਲਈ ਵੀ ਸਾਡਾ ਇਕੱਲਾ ਇਕੱਲਾ ਭਰਾ ਵਾ, ਉਹਨੂੰ ਵੀ ਐਡਾ ਤਗੜਾ ਰੋਗ ਲੱਗ ਗਿਆ ਅਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਅਤੇ ਟੈਨਸ਼ਨ ਜ਼ਿਆਦਾ ਲੈ ਕੇ ਅਤੇ ਮਤਲਬ ਮੈਂਟਲ ਪੁਣਾ ਹੋ ਗਿਆ।
ਹੂੰ। ਹੂੰ। ਹੂੰ।
ਹਾਂਜੀ।
ਇਸ ਤੋਂ ਬਿਨਾਂ ਹੋਰ ਵੀ ਕੋਈ ਪੁੱਤ ਹੈਗਾ ਸੀ ਤੁਹਾਡਾ?
ਨਾ ਜੀ, ਇੱਕ ਹੈਗਾ ਸੀ, ਉਹਦੀ ਡੈਥ ਹੋ ਗਈ ਸੀ।
ਹੂੰ।
ਗਿਆਰਾਂ ਸਾਲਾਂ ਦਾ, ਇਹ ਤੋਂ ਵੱਡਾ ਉਹ।
ਹੂੰ।
ਹਾਂਜੀ, ਇਹ ਬਾਅਦ ਚੋਂ ਛੋਟਾ।
ਡੈਥ ਕਿੱਦਾਂ ਹੋਈ ਉਹਨਾਂ ਦੀ?
ਉਹਨਾਂ ਦੇ ਮਤਲਬ ਐਕਸੀਡੈਂਟ ਹੋ ਗਿਆ ਸੀ।
ਹੂੰ।
ਹਾਂਜੀ, ਅਤੇ ਉਹਨਾਂ ਦੀ ਮੌਤ ਹੋ ਗਈ ਸੀ।
ਹੂੰ।
ਹਾਂਜੀ।
ਤੇ ਜਦੋਂ ਅੱਜ ਜਵਾਨ ਪੁੱਤ ਤੇ ਧੀ ਨੂੰ ਮੰਜੇ ਤੇ ਪਏ ਦੇਖਦੇ ਹੋ ਤਾਂ ਮਨ ਦੇ ਵਿੱਚ ਦੁੱਖ ਤੇ ਹੁੰਦਾ ਹੋਣਾ ਕਿ ਇਹ ਕੀ ਹੋਇਆ?
ਹਾਂਜੀ, ਦੁੱਖ ਤਾਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਜੀ, ਦੁੱਖ ਬਹੁਤ ਜ਼ਿਆਦਾ, ਦੁੱਖ ਤਾਂ ਕਹਿ ਨਹੀਂ ਸਕਦੇ ਕੋਈ ਗੱਲ।
ਹੂੰ। ਹੂੰ। ਹੂੰ।
ਮਤਲਬ ਹੁਣ ਤਾਂ ਪੈਸੇ ਖਣੂ ਇਹ ਘਰੇ ਮਤਲਬ ਪਏ ਆ ਲੰਮੇ, ਇਲਾਜ ਨਹੀਂ ਕਰਾਇਆ ਗਿਆ। ਹਾਂਜੀ।
ਤਾਂ ਮਾਤਾ ਜੀ, ਤੁਸੀਂ ਇਸ ਬੱਚੇ ਦੇ ਦਾਦੀ ਲੱਗਦੇ ਹੋ?
ਨਹੀਂ ਨਾ, ਨਾਨੀ ਆ।
ਨਾਨੀ ਲੱਗਦੇ ਹੋ?
ਨਾਨੀ। ਦੁੱਖ ਨਹੀਂ ਜਰਿਆ ਜਾਂਦਾ ਬੇਟਾ ਵੇਖ ਕੇ।
ਹੂੰ।
ਮਹਾਰਾਜ ਬਹੁਤ ਪਰਮਾਤਮਾ ਤੰਦਰੁਸਤ ਰੱਖੇ।
ਹੂੰ।
ਬੜੀ ਇਹਨਾਂ ਦਾ ਵੇਖ ਕੇ ਜੱਲਰ ਬਹੁਤ ਮੈਨੂੰ ਆਉਂਦਾ ਆਉਂਦਾ। ਇਹਨਾਂ ਨੂੰ
ਇਹ ਬੱਚਾ ਬੱਚਾ ਸ਼ੁਰੂ ਤੋਂ ਹੀ ਅੰਮ੍ਰਿਤਧਾਰੀ ਸੀ ਇਹ?
ਇਹ ਅੰਮ੍ਰਿਤਧਾਰੀ ਬਹੁਤ ਬੱਚਾ ਮੇਰਾ ਸੋਹਣਾ ਸੀ, ਇੱਕੋ ਲੱਖ ਲੱਗਾ ਸੀ।
ਹੂੰ।
ਬਹੁਤ ਮਹਾਰਾਜ ਤੁਹਾਡਾ ਭਲਾ ਕਰੇ ਦਾਤਾ, ਇਹਨਾਂ ਦੀ ਸੇਵਾ ਜਿੰਨੀ ਹੁੰਦੀ ਉਨੀ ਕਰੋ ਮਹਾਰਾਜ।
ਹੋਇਆ ਕੀ ਅਸਲ ਦੇ ਵਿੱਚ? ਕੀ ਲੱਗਦਾ ਕਿ ਤੁਹਾਡੀ ਸਮਝ 'ਚ ਕੀ ਆਉਂਦਾ ਹੈ ਕਿ ਹੋਇਆ ਕੀ ਇਸ ਬੱਚੇ ਨੂੰ?
ਇਸ ਬੱਚੇ ਨੂੰ ਨਾ ਪਹਿਲਾਂ ਸੋਹਣਾ ਰਹਿੰਦਾ ਸੀ, ਇਹ ਮੁੜ ਕੇ ਇਸ ਤਰ੍ਹਾਂ ਨਿਆਣਿਆਂ ਨਾਲ ਘੁਲਣ ਘਲਣ ਚਲਿਆ ਜਾਂਦਾ ਰਿਹਾ ਤੇ ਕਿਤੇ ਪਤਾ ਨਹੀਂ ਲੱਗਾ ਕੀ ਬਣ ਗਿਆ।
ਹੂੰ। ਬਾਈ ਜੀ, ਕੀ ਲੱਗਦੇ ਹੋ ਤੁਸੀਂ ਇਹਨਾਂ ਦੇ?
ਹਾਂਜੀ, ਆਪਣਾ ਭਰਾ ਹੀ ਲੱਗਦਾ ਵਾ ਜੀ।
ਹੂੰ।
ਹਾਂਜੀ, ਗੁਆਂਢੀ ਆ ਭਾਈ ਸਾਡੇ ਲਾਗੇ ਇਹਨਾਂ ਦੇ।
ਹੂੰ।
ਹਾਂਜੀ।
ਤਾਂ ਅਪੀਲ ਕੀ ਹੈ? ਕੀ ਲੱਗਦਾ ਕਿ ਆਂਢ ਗੁਆਂਢ ਦੇ ਵਿੱਚ ਰਹਿੰਦੇ ਹੋ ਤਾਂ ਆਰਥਿਕ ਤੌਰ ਤੇ ਜਿਵੇਂ ਪਰਿਵਾਰ ਮਜ਼ਦੂਰੀ ਕਰਦਾ ਆ, ਤਾਂ ਇਸ ਪਰਿਵਾਰ ਦੀ help ਦੇ ਮੱਦੇਨਜ਼ਰ ਅਪੀਲ ਕੀ ਹੈ ਤੁਹਾਡੇ ਵੱਲੋਂ?
ਆਪਾਂ ਤਾਂ ਕਹਿੰਦੇ ਵੀ ਸਾਰੇ ਭੈਣ ਭਰਾ ਇਹਦੀ ਮਦਦ ਕਰ ਦਿਓ ਵਿਚਾਰੇ ਦੀ, ਬਹੁਤ ਗਰੀਬ ਬੰਦਾ, ਦਿਹਾੜੀਦਾਰ ਬੰਦਾ ਵਾ ਵਿਚਾਰਾ ਇਹ।
ਹੂੰ।
ਅਤੇ ਸਾਰੇ ਭੈਣ ਭਰਾ ਰਲ ਕੇ ਇਹਦੀ ਮਦਦ ਕਰੋ।
ਹੂੰ।
ਇੱਕ ਬੱਚਾ ਵਿਚਾਰੇ ਦਾ ਇਹੀ ਸੀ ਬੱਚਾ ਵਾ, ਸਹਾਰਾ ਇਹਦਾ ਇਹੀ ਆ, ਅਤੇ ਮਦਦ ਕਰੋ ਇਹਦੀ।
ਹੂੰ। ਹੂੰ।
ਬਾਪੂ ਜੀ, ਤੁਸੀਂ ਦਾਦਾ ਜੀ ਹੋ ਇਸ ਬੱਚੇ ਦੇ?
ਹਾਂਜੀ ਹਾਂਜੀ।
ਹਾਂ
ਇਹ ਮੈਂ ਇਹੀ ਜੀ ਇਲਾਜ ਨੇ ਇਹਦੇ ਬੱਚੇ ਦਾ ਹੋ ਜਾਵੇ ਤੇ ਅਸੀਂ ਰੋਟੀ ਖਾਂਦੇ ਰਹੇ ਜੀ, ਤੇ ਅੱਖਾਂ ਤੋਂ ਅੰਨਾ ਮੈਂ ਹੋ ਗਿਆ।
ਹੂੰ ਅੱਛਾ, ਦੀਂਦਾ ਨਹੀਂ ਤੁਹਾਨੂੰ?
ਨਹੀਂ, ਘੱਟ ਹੀ ਦੀਦਾ ਮੈਨੂੰ।
ਹੂੰ
ਤੇ ਇਹ ਬੱਚੇ ਦਾ, ਬੱਚਿਆਂ ਬੱਚਿਆਂ ਦਾ ਇਲਾਜ।
ਤੁਸੀਂ ਉਦਾਂ ਕੀ ਕਰਦੇ ਆ?
ਐਂ ਜੀ ਮੇਰੇ ਕੋਲ ਬੱਕਰੀਆਂ ਹੁੰਦੀਆਂ ਸੀ ਤੇ ਹੁਣ ਦੋ ਕੁ ਬੱਕਰੀਆਂ ਰਹਿ ਗਈਆਂ, ਮੈਂ ਲੈ ਜਾਂਦਾ ਖੇਤ।
ਹੂੰ
ਤੇ ਉੱਥੇ ਜਾ ਕੇ ਮੈਂ ਰੋਂਦਾ ਰਹਿੰਦਾ।
ਰੋਨੇ ਕਿਹੜੀ ਗੱਲੋਂ ਤੁਸੀਂ?
ਮਹਾਰਾਜ, ਇਹਨਾਂ ਲਈ ਜਦ ਮੈਂ ਵੇਹਣਾ ਉਦੋਂ ਢਾਈ ਨਿਕਲਦੀਆਂ ਨੇ। ਤੇ ਇਹਨਾਂ ਦੀ ਮਿਹਰਬਾਨੀ ਕਰਕੇ ਕਿਰਪਾ ਕਰ ਦਿਓ ਤੇ ਚਲੋ ਇਹਨਾਂ ਵੀ ਇਹ ਮੰਜਿਆਂ ਤੋਂ ਉੱਠ ਪੈਣ।
ਹੂੰ ਹੂੰ
ਕਰ ਦਿਓ ਕਿਰਪਾ।
ਹੂੰ ਤਾਂ ਇਹ ਇਹ ਬੱਚਾ ਹੈ ਜਿਹੜਾ ਇਹਨੇ ਅੰਮ੍ਰਿਤ ਛਕਿਆ ਹੋਇਆ ਹੈ, ਬੇਬੇ ਬਾਪੂ ਦਾ ਨਾਮ ਹੀ ਬਾਂਹ ਤੇ ਲਿਖਵਾਈ ਫਿਰਦਾ, ਮਾਪਿਆਂ ਨਾਲ ਤੇ ਫਿਰ ਬੜਾ ਪਿਆਰ ਕਰਦਾ ਸੀ ਇਹ।
ਹਾਂਜੀ ਹਾਂਜੀ ਹਾਂਜੀ, ਬਹੁਤ ਕਰਦਾ ਜੀ।
ਹੂੰ
ਅੰਮ੍ਰਿਤਧਾਰੀ ਸਿੰਘ ਤੇ ਬਹੁਤ ਪਿਆਰ ਕਰਦਾ ਹੈ।
ਹੂੰ
ਤੇ ਹੁਣ ਵਿਚਾਰਾ ਜਦ ਮੰਜੇ ਤੇ ਹੁਣ ਫਿਰ ਅਸੀਂ ਰੋਂਦੇ ਰਹਿੰਦੇ ਹਾਂ।
ਹੂੰ
ਤੇ ਮ- ਮਿਹਰਬਾਨੀ ਕਰਕੇ ਚਲੋ ਇਹਨਾਂ ਦੇ ਬੱਚਿਆਂ ਦਾ ਇਲਾਜ ਹੋ ਜਾਣਾ ਤੇ ਅਸੀਂ ਚਲੋ ਉੱਠ ਪਾਂਗੇ।
ਹੂੰ
ਹਾਂਜੀ
ਜੇ ਸੰਗਤ ਮਦਦ ਕਰਦੀ ਤੇ ਬੱਚੇ ਦਾ ਲੱਗਦਾ ਇਲਾਜ ਹੋ ਸਕਦਾ, ਤੰਦਰੁਸਤ ਹੋ ਸਕਦਾ ਬੱਚਾ?
ਹਾਂਜੀ, ਹੋ ਸਕਦਾ, ਹੋ ਸਕਦਾ।
ਹੂੰ ਇਲਾਜ ਖੁਣੋਂ ਪਿਆ ਏ,
ਇਲਾਜ ਖਣੋ, ਇਲਾਜ ਖਣੋ ਪਿਆ, ਪੈਸਾ ਖਣੋ ਪਿਆ। ਮੈਂ ਪੰਜਾਹ ਰੁਪਈਆ ਦਾਰੂ ਨਹੀਂ ਲਿਆਉਂਦਾ, ਪੈਸੇ ਹੋਣ ਤੇ ਦਾਰੂ ਮੈਂ ਵੀ ਲਿਆਵਾਂ।
ਘਰ 'ਚ ਇੰਨੀ ਗਰੀਬੀ ਆ।
ਹਾਂਜੀ ਹਾਂਜੀ, ਆ ਅਸੀਂ ਮੰਗ ਕੇ ਲਿਆਉਣੇ ਦਾਣਾ ਪਾਣੀ ਕਿਤੇ ਤੇ ਫੇਰ ਅਸੀਂ ਖਾਂਦੇ ਲਿਆਣ ਕੇ।
ਹੂੰ
ਹਾਂਜੀ, ਤੇ ਬੜੀ ਕਿਰਪਾ ਮਿਹਰਬਾਨੀ ਹੈ ਜੇ ਸੰਗਤ ਦੀ ਹੋ ਜੇ ਤੇ ਤੇ ਬੱਚੇ।
ਬਾਪੂ ਜੀ, ਇਹ ਵੀ ਇੱਕ ਸਜ਼ਾ ਆ, ਤੁਸੀਂ ਜਿਹੜੇ ਜਵਾਨ ਪੁੱਤ ਤੇ ਧੀ ਮੰਜੇ ਤੇ ਪਏ ਆ, ਤੇ ਵੀ ਇਹਨੂੰ ਸਜ਼ਾ ਕਹੀਏ ਇਹਨੂੰ ਵੀ ਫਿਰ?
ਹਾਂਜੀ, ਸਜ਼ਾ ਬੜੀ ਤਗੜੀ ਹੈ। ਹਾਂਜੀ।
ਹਾਂ ਦੋਸਤੋ, ਬੜੀ ਇੱਕ ਇਮੋਸ਼ਨਲ ਵਾਲੀ ਗੱਲ ਹੈ ਕਿ ਜਵਾਨ ਧੀ ਤੇ ਪੁੱਤ ਮੰਜੇ ਤੇ ਪਏ ਹੋਏ ਆ, ਪਰ ਮਾਪਿਆਂ ਦੇ ਕੋਲੇ ਪੈਸੇ ਪੈਸੇ ਵੀ ਨੇ ਬੱਚਿਆਂ ਦਾ ਇਲਾਜ ਕਰਵਾਉਣ ਵਾਸਤੇ। ਤਾਂ ਇੱਕ ਬਹੁਤ ਵੱਡੀ ਤਰਾਸਦੀ ਹੈ ਕਿ ਇੰਨੀ ਗੁਰਬਤ ਦੀ ਜ਼ਿੰਦਗੀ ਪਰਿਵਾਰ ਜਿਹੜਾ ਜਿਉਂ ਰਿਹਾ। ਤਾਂ ਮਾਤਾ ਜੀ, ਤੁਸੀਂ ਕੀ ਲੱਗਦੇ ਇਹਨਾਂ ਬੱਚਿਆਂ ਦੇ?
ਦਾਦੀ ਦਾਦੀ ਪੁੱਤ ਜੀ, ਦਾਦੀ ਆ ਪੁੱਤ ਜੀ।
ਹੂੰ
ਜਿੰਨਾ ਪੈਸਾ ਟਕਾ ਹੈਗਾ ਸੀ ਭੈਣ ਭਰਾਵਾਂ ਨੇ ਵੀ ਨਾਲ ਦਿੱਤੀ ਮਦਦ, ਤੇ ਉਹ ਜਿਹੜਾ ਹੈਗਾ ਰੋੜਤਾ ਲਾਤਾ ਡਾਕਟਰੀ ਰਾਹੀਂ। ਹੁਣ ਪੈਸੇ ਖਣੋ ਪੁੱਤ ਜੀ ਪਏ ਜੋ।
ਹੂੰ
ਭੈਣ ਭਰਾ ਆਂਢ ਗੁਆਂਢ ਰੋਟੀ ਪਕਾ ਕੇ ਦੇ ਜਾਂਦੇ ਤੇ ਉਹ ਖਾ ਲਈਦੀ, ਨਹੀਂ ਤੇ ਚੁੱਪ ਕਰਕੇ ਇਹਨਾਂ ਨੂੰ ਲੈ ਕੇ ਬਹਿ ਰਹੀਦਾ।
ਹੂੰ
ਆਂਢ ਗੁਆਂਢ ਭੈਣ ਭਰਾ ਰੋਟੀ ਦਿੰਦੇ ਆ ਪਕਾ ਕੇ ਤੇ ਉਹ ਖਾ ਲਈਦੀ ਆ, ਨਹੀਂ ਤੇ ਇਸ ਤਰ੍ਹਾਂ ਚੁੱਪ ਕਰਕੇ ਇਹਨਾਂ ਦੇ ਲਾਗੇ ਭੁੱਖੇ ਤਿਹਾਏ ਬੈਠੇ ਰੋਈ ਜਾਂਦੇ।
ਹੂੰ ਹੂੰ
ਪੈਸੇ ਖਣੋ ਪੁੱਤ ਸ਼ਹਿਰ ਕਿੱਥੇ ਖੜ ਗਏ ਅਸੀਂ।
ਗਰੀਬ ਆਦਮੀ, ਤੁਸੀਂ ਦੱਸ ਦਿਓ ਬਾਹਰ ਪੁੱਤ ਜੀ, ਪੈਸਾ ਨਹੀਂ ਹੈਗਾ ਕੋਲ ਕੋਈ।
ਤੁਸੀਂ ਦਾਦੀ ਹੋ ਤਾਂ ਇਹ ਵੀ ਕਿਹਾ ਜਾਂਦਾ ਮੂਲ ਨੂੰ ਵਿਆਜ ਪਿਆਰੇ ਹੁੰਦੇ ਆ, ਤਾਂ ਇਹ ਬੱਚੇ ਦਾ ਤੁਹਾਡੇ ਨਾਲ ਕਿੰਨਾ ਕੁ ਪਿਆਰ ਸੀ?
ਹਾਂਜੀ ਹਾਂਜੀ, ਇਦਾਂ ਹੀ ਆ। ਹਾਂ ਪੁੱਤ ਜੀ, ਇਹਦਾ ਮੈਂ ਦੁੱਖ ਜਰ ਨਹੀਂ ਸਕਦੀ। ਮੇਰਾ ਨੂੰਹ ਪੁੱਤ ਦਾ ਜਦੋਂ ਮੈਂ ਮੂੰਹ ਵੇਹਣੀ ਮੈਨੂੰ ਡੋਬ ਪੈਂਦੇ, ਨਾ ਮੈਂ ਮਰਨ ਜੋਗੀ ਨਾ ਮੈਂ ਜੀਣ ਜੋਗੀ। ਬੱਚਿਓ, ਮੈਂ ਨਹੀਂ, ਮੇਰੇ ਪੁੱਤ ਦੇ ਧੀਆਂ ਪੁੱਤ ਕਾਇਮ ਹੋ ਜਾਣ। ਮੈਨੂੰ ਕੁਛ ਹੋ ਜਾਂਦਾ ਪੁੱਤ, ਸਾਨੂੰ ਦਾਦੀ ਦਾਦੇ ਨੂੰ ਇਹੋ ਕੋਈ ਹੋਰ ਲੱਗ ਜਾਂਦੀ, ਦੁੱਖ ਲੱਗ ਜਾਂਦਾ ਸਾਨੂੰ। ਸਾਡਾ ਪੋਤਰੇ ਪੋਤਰੀਆਂ ਸੰਭਾਲ ਲੈਂਦੇ, ਇਹਨਾਂ ਨੂੰ ਅਸੀਂ ਨਹੀਂ ਸਾਂਭਣ ਜੋਗੇ। ਹਾਂ, ਬੜਾ ਪੁੱਤ ਦੁੱਖ ਆ ਰਾਜੇ ਪੁੱਤ।
ਮਾਪਿਆਂ ਦੀ ਡੰਗੂਰੀ ਦਾ ਸਹਾਰਾ ਬਣਨਾ ਹੁੰਦਾ ਬੱਚਿਆਂ ਨੇ ਬੁਢੇਪੇ 'ਚ, ਪਰ ਇਹ ਵੀ ਇੱਕ ਸਜ਼ਾ ਜਿਹੀ ਹੈ ਕਿ ਜਿਹੜਾ ਨਾ ਪੈਸਿਆਂ ਦਾ ਇਲਾਜ ਕਰਾਉਣ ਵਾਸਤੇ ਤੇ ਘਰ 'ਚ ਬਿਮਾਰੀ ਵੜ ਗਈ।
ਹਾਂਜੀ, ਹਾਂ, ਸਜ਼ਾ ਹੀ ਬਹੁਤ ਜ਼ਿਆਦੇ ਆ। ਨਾ ਜੀ ਪੁੱਤ। ਹਾਂਜੀ, ਆ ਜਿਹੜੇ ਆਏ ਮੇਰੇ ਭੈਣ ਭਰਾ, ਇਹ ਇਸ ਤਰ੍ਹਾਂ ਆਟਾ ਦਾਣਾ ਲਿਆਣ ਕੇ ਦਿੰਦੇ ਆ, ਪੈਸਾ ਟਕਾ ਤੋਂ ਟੀਕਾ ਲਵਾ ਲਈਦਾ, ਨਹੀਂ ਤੇ ਫਿਰ ਚੁੱਪ ਕਰਕੇ ਬਹਿ ਰਹੀਦਾ।
ਹੂੰ
ਇਹੋ ਵਿਚਾਰੇ ਦੋ ਦੋ ਤਿੰਨ ਤਿੰਨ ਗੇੜੇ ਮਾਰਦੇ। ਹੁਣ ਭੈਣ ਭਰਾਵਾਂ ਨੇ ਕੱਲ੍ਹ ਦਾ ਨਾਲ ਇਸ ਤਰ੍ਹਾਂ ਆਖਿਆ ਵੀ ਇਸ ਤਰ੍ਹਾਂ ਕਿਸ ਤਰ੍ਹਾਂ ਬਚਣਗੇ ਤੁਹਾਡੇ ਬੱਚੇ, ਤੇ ਇਹਨਾਂ ਨੇ ਨਾਲ ਸਹਿਯੋਗ ਦਿੱਤਾ ਬੱਚਿਓ।
ਹੂੰ
ਹਾਂਜੀ, ਹਾਂ, ਬਹੁਤ ਜ਼ਿਆਦਾ ਪੁੱਤ, ਗਰੀਬੀ ਬਹੁਤ ਜ਼ਿਆਦਾ ਹੈ ਪੁੱਤ ਜੀ।
ਕੀ ਨਾਮ ਆ ਬਾਈ ਜੀ ਤੁਹਾਡਾ?
ਇਹ
ਮੇਰਾ ਨਾਮ ਸਾਹਿਬ ਸਿੰਘ।
ਕੀ ਲੱਗਦੇ ਬੱਚੇ ਤੁਹਾਡੇ?
ਸਾਹਿਬ ਸਿੰਘ।
ਚਾਚਾ ਜੀ।
ਹੂੰ
ਚਾਚਾ ਹੈ।
ਹਾਂਜੀ, ਬਹੁਤ ਜ਼ਿਆਦਾ ਬੱਚੇ ਬਿਮਾਰ ਆ ਜੀ, ਸਾਡੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਹੂੰ
ਪੈਸਾ
ਤਾਂ
ਹਾਂ, ਕੋਈ
ਹੁਣ ਇਲਾਜ ਨਹੀਂ ਕਰਾ ਸਕਦੇ,
ਹੂੰ
ਪੈਸਾ ਕਰਮਾਂ ਵਾਲਾ ਹੋਵੇ ਕੋਈ ਤੁਹਾਡਾ
ਪੈਸਾ ਨਹੀਂ ਹੈਗਾ ਕੋਲ ਜੀ।
ਹੂੰ
ਮਹਾਂਪੁਰਖੋ, ਇਹ ਬੱਚੇ ਠੀਕ ਹੋ ਜਾਣ।
ਭੈਣ ਜੀ,
ਇਹਨਾਂ ਨੇ ਮੰਜੇ 'ਤੇ ਹੀ ਆ।
ਉਸੇ ਗੱਲ ਦੀ ਚਿੰਤਾ ਲੈ ਗਈ?
ਹਾਂਜੀ, ਉਸੇ ਗੱਲ ਦੀ ਚਿੰਤਾ ਲੈ ਗਈ ਆ।
ਹੂੰ
ਵਿੱਚੇ ਵਿੱਚ ਵਿੱਚੇ ਵਿੱਚ ਆਪਣੇ ਆਪ ਦੇ ਵਿੱਚ ਇਹਨੇ ਸਾਨੂੰ ਦੱਸਿਆ ਨਹੀਂ ਗਾ ਵੀ ਮੈਨੂੰ ਇਸ ਗੱਲ ਦੀ ਚਿੰਤਾ।
ਹੂੰ
ਇੱਕ ਵਾਰੀ ਉੱਥੇ ਇਹਨੇ ਫਰੀਦਕੋਟ ਮੈਡੀਕਲ 'ਚ ਹੀ ਆਖਿਆ ਵਾ ਵੀ ਮੈਨੂੰ ਰੋਗ ਲੱਗ ਜਾਂਦਾ, ਮੇਰੀ ਭੈਣ ਨੂੰ ਲੱਗ ਜਾਂਦਾ, ਮੇਰੇ ਭਰਾ ਨੂੰ ਰੋਗ ਨਾ ਲੱਗਦਾ ਏ, ਜਿਸ ਤਰ੍ਹਾਂ ਮੇਰਾ ਭਰਾ ਇਸ ਹਾਲਾਤ ਦੇ ਵਿੱਚ ਰੋਂਦਾ ਪਿਆ ਵਾ।
ਹੂੰ
ਇਹ ਨਹੀਂ, ਉਸ ਤੋਂ ਬਾਅਦ 'ਚ ਇਹਨੂੰ ਬੁਖਾਰ ਚੜ੍ਹਨਾ ਸ਼ੁਰੂ ਹੋ ਗਿਆ ਘਰ ਵਿੱਚ ਆਣ ਕੇ, ਮੁੜ ਕੇ ਉਸ ਤੋਂ ਬਾਅਦ 'ਚ ਨਹੀਂ ਇਹ ਸਹੀ ਹੋਈ।
ਹੂੰ
ਹਾਂਜੀ, ਸਾਲ ਹੋ ਗਿਆ ਇਹਨੂੰ, ਢਾਈ ਸਾਲ ਬੇਟੇ ਨੂੰ ਹੋ ਗਏ ਆ।
ਕਿੱਥੇ ਲੈ ਕੇ ਕਿੱਥੇ ਕਿੱਥੇ ਲੈ ਕੇ ਗਏ ਹੋ, ਕਿਹੜੇ ਕਿਹੜੇ ਡਾਕਟਰ ਦੇ ਕੋਲ?
ਡਾਕਟਰਾਂ ਕੋਲੇ ਬਹੁਤ ਜ਼ਿਆਦਾ ਇਲਾਜ ਕਰਾ ਲਿਆ ਵਾ ਇੱਥੇ ਭੈਣ ਭਰਾਵਾਂ ਨੇ, ਸਾਰੇ ਭੈਣ ਭਰਾਵਾਂ ਨੇ ਇਲਾਜ ਕਰਾਇਆ ਵਾ ਇੱਥੇ, ਤਰਨ ਤਾਰਨ ਵੀ ਵਿਖਾ ਲਿਆ, ਅੰਮ੍ਰਿਤਸਰ ਵੀ, ਟੈਸਟਾਂ ਦੇ ਵਿੱਚ ਵੀ ਕੁਛ ਨਹੀਂ ਆਉਂਦਾ ਇਹਦੇ।
ਹੂੰ ਹੂੰ ਹੂੰ
ਸਾਰਾ ਇਲਾਜ ਕਰਾ ਕੇ ਵੇਖ ਲਿਆ, ਹੁਣ ਪੈਸਿਆਂ ਖੁਣੋਂ ਵਿਚਾਰੇ ਘਰੇ ਪਏ ਆ। ਹੁਣ ਹੁਣ ਕਿਤੇ ਨਹੀਂ ਖੜਿਆ। ਹੁਣ ਤੇ ਕਈ ਵਾਰਾਂ ਗੋਲੀ ਤੋਂ ਵੀ ਤਰਸੀਦਾ ਵੀ ਇਹਨਾਂ ਨੂੰ ਪੈਸਾ ਹੋਵੇ ਤੇ ਗੋਲੀ ਲਿਆਣ ਕੇ ਇਹਨਾਂ ਨੂੰ ਦੇ ਦਈਏ।
ਕਈ ਵਾਰੀ ਇੱਦਾਂ ਦਾ ਹੁੰਦਾ ਕਿ ਘਰ 'ਚ ਗਰੀਬੀ ਹੋਵੇ, ਖਾਣ ਨੂੰ ਦਾਣੇ ਨਾ ਹੋਣ ਤੇ ਮਾਪੇ ਆਪ ਨਹੀਂ ਖਾਂਦੇ, ਸਗੋਂ ਬੱਚਿਆਂ ਨੂੰ ਖਾਣ ਲਈ ਦੇ ਦਿੰਦੇ ਵੀ ਬੱਚਿਆਂ ਦਾ ਗੁਜ਼ਾਰਾ ਹੋ ਜੇ।
ਹਾਂਜੀ ਹਾਂਜੀ ਹਾਂਜੀ
ਤਾਂ ਅੱਜ ਜਦੋਂ ਇਲਾਜ ਖੁਣੋਂ ਆਪਣੇ ਬੱਚਿਆਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਤੜਫਦੇ ਦੇਖਦੇ ਹੋ ਤਾਂ ਫਿਰ ਮਨ 'ਚ ਦੁੱਖ ਤੇ ਹੁੰਦਾ ਹੋਊ ਤੁਹਾਡੇ?
ਹਾਂਜੀ। ਬਹੁਤ ਜ਼ਿਆਦਾ ਦੁੱਖ ਆਉਂਦਾ ਵਾ। ਇਹੋ ਹੀ ਆਨੇ ਹਾਂ ਚੱਲ ਬੱਚੇ ਸਾਡੇ ਤਿੰਨ ਦੋ ਹੀ ਤੇ ਮੰਜੇ ਤੋਂ ਉੱਠਦੇ, ਸਾਨੂੰ ਵੇਂਹਦੇ ਚਾਖਦੇ, ਸਾਡੇ ਨਾਲ ਖੇਡਦੇ ਮੱਲਦੇ ਤੇ ਸਾਨੂੰ ਵੀ ਚਾਅ ਹੁੰਦਾ। ਜੇ ਹੁਣ ਮੰਜੇ 'ਤੇ ਪਏ ਆ, ਸਾਨੂੰ ਦੁੱਖ ਬਹੁਤ ਜ਼ਿਆਦਾ ਇਹਨਾਂ ਦਾ ਆਉਂਦਾ ਵਾ ਵੀ ਕਦੋਂ ਇਹ ਉੱਠਣਗੇ, ਕਦੋਂ ਇਹਦਾ ਇਲਾਜ ਹੋਊਗਾ, ਕਦੋਂ ਸਾਡੇ ਕੋਲ ਪੈਸਾ ਕੋਈ help ਕਰੂਗਾ।
ਹੂੰ ਹੂੰ
ਸਾਡੀ ਮਿਹਰਬਾਨੀ ਆ ਵੀ ਸਾਡੀ help ਹੋਵੇ।
ਅਪੀਲ ਕੀਤੀ ਤੁਸੀਂ ਕਿਸੇ ਸੰਸਥਾ ਦੇ ਕੋਲੇ ਜਾ ਕੇ, ਕਿਸੇ ਜਾਂ ਹੋਸਪਿਟਲ, ਇੱਥੇ ਬਾਬਿਆਂ ਦੇ ਹੋਸਪਿਟਲ ਵੀ ਬਣੇ ਹੋਏ ਆ, ਉਹਨਾਂ ਦੇ ਕੋਲ ਨਹੀਂ ਕਦੇ ਜਾ ਕੇ ਅਪੀਲ ਕੀਤੀ ਤੁਸੀਂ?
ਨਹੀਂ, ਉੱਥੇ ਨਹੀਂ ਗਏ।
ਹੂੰ
ਹਾਂਜੀ, ਉੱਥੇ ਨਹੀਂ ਗਏ।
ਹਾਂ, ਉਸ ਮਾਂ ਦੇ ਨਾਲ ਗੱਲਬਾਤ ਕੀਤੀ ਹੈ ਜਿਸ ਮਾਂ ਦਾ ਇੱਕ ਨਹੀਂ ਸਗੋਂ ਦੋ ਬੱਚੇ ਮੰਜੇ 'ਤੇ ਪਏ ਹੋਏ ਆ। ਤਾਂ ਇਹ ਸੁਖਮਨ ਸਿੰਘ ਨੌਜਵਾਨ ਆ ਜਿਹਦੀ ਉਮਰ ਤਕਰੀਬਨ ਚੌਦਾਂ ਪੰਦਰਾਂ ਸਾਲ ਦੇ ਕਰੀਬ ਹੈ। ਤਾਂ ਸੁਖਮਨ ਦਸਤਾਰਧਾਰੀ ਨੌਜਵਾਨ ਆ, ਤਾਂ ਇਹਦੇ ਨਾਲ ਗੱਲਬਾਤ ਕਰਦੇ। ਸੁਖਮਨ, ਸਮੱਸਿਆ ਕੀ ਹੈ ਤੁਹਾਨੂੰ, ਕੀ ਪ੍ਰੋਬਲਮ ਆ ਰਹੀ ਹੈ?
ਚੂਕਣੇ 'ਚ ਦਰਦ ਨਿਕਲਦੀ ਆ।
ਹੂੰ।
ਡਾਕਟਰਾਂ ਦੇ ਕੈਂਸਰ।
ਹੂੰ।
ਡਾਕਟਰਾਂ ਨੇ ਹੁਣ ਜਵਾਬ ਦੇ ਤਾ।
ਤੁਸੀਂ ਅੰਮ੍ਰਿਤ ਵੀ ਛਕਿਆ ਹੋਇਆ?
ਹਾਂਜੀ।
ਕਿੰਨੇ ਕੁ ਸਮੇਂ ਤੋਂ?
ਵਾਹਵਾ ਚਿਰ ਹੋ ਗਿਆ।
ਹੂੰ। ਤਾਂ ਤੁਹਾਡੇ ਗੁੱਟ ਤੇ ਨਾਮ ਹੀ ਲਿਖਿਆ ਹੋਇਆ ਬੇਬੇ ਬਾਪੂ ਦਾ।
ਹਾਂਜੀ।
ਇਹ ਕਿਉਂ ਲਿਖਵਾਇਆ ਸੀ ਤੁਸੀਂ?
ਪਿਆਰ ਆ ਬੇਬੇ ਬਾਪੂ।
ਹੂੰ।
ਹਾਂਜੀ।
ਅਰਦਾਸ ਕਰਦੇ ਹੋ ਤੁਸੀਂ ਵਾਹਿਗੁਰੂ ਅੱਗੇ?
ਹਾਂਜੀ।
ਹੂੰ। ਕੀ ਕਹਿੰਦੇ ਹੁੰਦੇ ਅਰਦਾਸ 'ਚ?
ਉਹ ਕਹਿੰਦੇ ਆ ਸਾਨੂੰ ਠੀਕ ਕਰ ਦਿਓ।
ਹੂੰ।
ਹਾਂਜੀ।
ਤਾਂ ਜਿਹੜੀ ਭੈਣ ਅੱਜ ਮੰਜੇ 'ਤੇ ਪਈ ਹੋਈ, ਇਹਨੇ ਵੀ ਤੁਹਾਡੀ ਚਿੰਤਾ ਕੀਤੀ ਹੈ ਕਿ ਮੇਰਾ ਵੀਰ ਤੰਦਰੁਸਤ ਨਹੀਂ ਹੋਇਆ, ਉਹਨੂੰ ਬਿਮਾਰੀ ਲੱਗੀ ਆ, ਤਾਂ ਇਸ ਇਸੇ ਗੱਲ ਦੀ ਚਿੰਤਾ ਲੈ ਗਈ ਉਹ ਭੈਣ ਵੀ ਤੁਹਾਡੀ?
ਹਾਂਜੀ।
ਹੂੰ। ਤਾਂ ਇਹ ਸੁਖਮਨ ਸਿੰਘ ਉਹ ਨੌਜਵਾਨ ਹੈ ਜਿਹੜਾ ਇੱਕ ਗੁਰਸਿੱਖ ਬੱਚਾ ਹੈ, ਤਾਂ ਅੱਜ ਇਲਾਜ ਦੇ ਦੁੱਖ ਤੋਂ ਤੰਗ ਆ ਕੇ ਇਹ ਜਿਹੜਾ ਇੱਕ ਨਹੀਂ ਸਗੋਂ ਘਰ ਦੇ ਵਿੱਚ ਪਰਿਵਾਰ ਦੇ ਦੋ ਮੈਂਬਰ ਮੰਜੇ 'ਤੇ ਪਏ ਹੋਏ ਨੇ ਔਰ ਇਸੇ ਨੂੰ ਲੈ ਕੇ ਇਸੇ ਪਰਿਵਾਰ ਦੇ ਵੱਲੋਂ ਜਿਹੜਾ ਕਿ ਆਰਥਿਕ ਤੰਗੀਆਂ ਤੁਰਸ਼ੀਆਂ ਦੇ ਨਾਲ, ਜਿਹੜਾ ਗਰੀਬੀ ਦੇ ਨਾਲ ਘੁਲ ਘੁਲ ਰਿਹਾ, ਇਸੇ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਸਾਡੀ ਮਦਦ ਕੀਤੀ ਜਾਵੇ, ਸਾਡੇ ਬੱਚਿਆਂ ਦਾ ਇਲਾਜ ਕਰਵਾ ਕੇ ਦਿੱਤਾ ਜਾਵੇ। ਤਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਪੀਲ ਹੈ ਕਿ ਇਹਨਾਂ ਬੱਚਿਆਂ ਦਾ ਇਲਾਜ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੀ ਧਰਤੀ ਹੈ ਅਤੇ ਪੰਜਾਬ ਦੀ ਧਰਤੀ ਦੇ ਨਾਲ ਸਨੇਹ ਰੱਖਣ ਵਾਲੇ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਵਸਣ ਵਾਲੇ ਲੋਕ ਨੇ, ਉਹਨਾਂ ਨੇ ਕਦੇ ਵੀ ਆਪਣੇ ਜਿਹੜੇ ਪੈਰ ਹੈ ਉਹ ਇਸ ਗੱਲ ਤੋਂ ਪਿੱਛੇ ਨਹੀਂ ਪਰਤਾਏ। ਜਦੋਂ ਵੀ ਦੁਨੀਆ ਭਰ ਦੇ ਵਿੱਚ ਕੋਈ ਅਜਿਹੀ ਮੁਸੀਬਤ ਆਉਂਦੀ ਹੈ ਤਾਂ ਪੰਜਾਬੀ ਦਿਲ ਖੋਲ੍ਹ ਕੇ ਉਹਨਾਂ ਲੋਕਾਂ ਦੀ ਮਦਦ ਕਰਦੇ ਆ ਜਿਹੜੇ ਲੋਕ ਸਮੱਸਿਆਵਾਂ ਦੇ ਨਾਲ ਜੂਝਦੇ ਤੇ ਜੂਝ। ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਨ ਵਾਸਤੇ ਤੁਸੀਂ ਇਹਨਾਂ ਦੇ ਐਡਰੈਸ ਜਾਂ ਇਹਨਾਂ ਦਾ ਸੰਪਰਕ ਨੰਬਰ ਵੀ ਲੈ ਸਕਦੇ ਹੋ। ਬਾਈ ਜੀ, ਆਪਣਾ ਪੂਰਾ ਪਤਾ ਤੇ ਮੋਬਾਈਲ ਨੰਬਰ ਦੱਸ ਦਿਓ।
ਛਿਹੱਤਰ ਨੌ ਇਕਾਹਠ ਆ ਜੀ, ਅਠਾਸੀ ਇੱਕ ਸੱਤਰ ਆ ਜੀ ਮੋਬਾਇਲ ਨੰਬਰ।
ਹੂੰ। ਛਿਹੱਤਰ ਨੌ ਇਕਾਹਠ ਅਠਾਸੀ ਇੱਕ ਸੱਤਰ।
ਅਠਾਸੀ ਇੱਕ ਸੱਤਰ।
ਪਿੰਡ ਕਿਹੜਾ ਹੈ ਤੁਹਾਡਾ?
ਹਾਂਜੀ, ਪਿੰਡ ਧੁੰਨ ਢਾਏ ਵਾਲਾ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ। ਤਾਂ ਇਸ ਪਰਿਵਾਰ ਦੀ ਜ਼ਰੂਰ ਮਦਦ ਕਰਿਓ। ਤੁਹਾਡੇ ਅੱਗੇ ਅਪੀਲ ਹੈ ਕਿ ਇਸ ਪਰਿਵਾਰ ਦੇ ਨਾਲ ਜ਼ਰੂਰ ਖੜ੍ਹੇ ਹੋ। ਪੰਜਾਬ ਦੇ ਲੋਕੋ, ਦੇਸ਼ ਵਿਦੇਸ਼ ਦੇ ਵਿੱਚ ਵਸਣ ਵਾਲੇ ਲੋਕੋ, ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।